ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਸਿਰ ਦੀ ਪ੍ਰੋਬਲਮ ਕਰਕੇ ਕੁਛ ਵੀਡੀਓ ਸਾਥੋਂ ਪਿਛਲੇ ਹਫਤੇ ਨਹੀਂ ਬਣੀਆਂ ਤੇ ਹੁਣ ਕੁਛ ਮੇਰੇ ਬੇਟੇ ਦੀ ਮਦਦ ਦੇ ਨਾਲ ਵੀਡੀਓ ਬਣਾ ਰਹੇ ਹਾਂ। ਹੁਣ ਅੱਗੇ ਤੁਸੀਂ ਇਹਨਾਂ ਤੋਂ ਜਾਣਕਾਰੀ ਲਓ।
Gurlabh Singh Bathinda channel ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਦਾ ਆਪਣਾ ਵਿਸ਼ਾ ਹੈਗਾ ਦੁੱਧ ਤੋਂ ਤਿਆਰ ਹੋਣ ਵਾਲੀਆਂ ਚੀਜ਼ਾਂ। ਇਹ ਵੀਡੀਓ ਬੇਸਿਕਲੀ ਉਹਨਾਂ ਲਈ ਹੈ ਜਿਹੜੇ ਜਾਂ ਤਾਂ ਡੇਅਰੀ ਫਾਰਮ ਸ਼ੁਰੂ ਕਰ ਰਹੇ ਹੈ ਜਾਂ ਜਿਨ੍ਹਾਂ ਨੇ ਸ਼ੁਰੂ ਕੀਤੀਆਂ ਹੋਈਆਂ 10 ਤੋਂ ਲੈ ਕੇ 15 ਮੱਝਾਂ ਜਾਂ ਗਾਵਾਂ ਜਾਂ ਮਿਕਸਅਪ ਉਹਨਾਂ ਦੀ ਡੇਅਰੀ ਹੈਗੀ ਹੈ, ਯਾਨੀ ਕਿ 15 ਪਸ਼ੂਆਂ ਤੱਕ। ਤਾਂ ਬੇਸਿਕਲੀ ਡਾਇਰੀਆਂ 'ਚ ਕੀ ਹੋ ਰਿਹਾ, ਜਿਵੇਂ ਮੇਰੇ ਇੱਕ ਫਰੈਂਡ ਦੀ ਡਾਇਰੀ ਹੈਗੀ ਆ, ਉਹਦੇ ਕੋਲੇ 10 ਤੋਂ 11 ਪਸ਼ੂ ਹੈ ਤੇ ਇੱਕ ਤਲਵੰਡੀ ਡਾਇਰੀ ਹੈਗੀ ਹੈ, ਉਹਨਾਂ ਕੋਲੇ 30 ਮੱਝਾਂ ਨੇ, ਹਨਾ। ਤਾਂ ਉਹਦੇ 'ਚ ਕੀ ਹੈ, ਬੇਸਿਕਲੀ ਉਹ ਕੀ ਕਰਦੇ ਸੀ, ਇਕੱਲਾ ਦੁੱਧ ਹੀ ਸੇਲ ਆਊਟ ਕਰਦੇ ਸੀ ਤੇ ਜ਼ਿਆਦਾਤਰ ਜਿਹੜੀਆਂ ਡਾਇਰੀਆਂ ਨੇ ਉਹ ਇਕੱਲਾ ਦੁੱਧ ਹੀ ਸੇਲ ਆਊਟ ਕਰਦੀ ਹੈ। ਬਹੁਤ ਰੇਅਰ ਡਾਇਰੀਆਂ ਨੇ ਜਿਹੜੀਆਂ ਉਹਨਾਂ ਦੇ ਪ੍ਰੋਡਕਟ ਵੀ ਸੇਲ ਕਰਦੇ ਆ। ਤੇ ਅੱਜ ਦਾ ਟਾਈਮ ਹੈਗਾ ਸੋਸ਼ਲ ਨੈਟਵਰਕਿੰਗ ਦਾ, ਜਿਹਦੇ 'ਚ ਕੀ ਹੈ, ਤੁਹਾਨੂੰ ਆਨਲਾਈਨ ਹੋਣਾ ਹੀ ਪਊਗਾ ਜੇ ਤੁਸੀਂ ਅੱਜ ਦੇ ਟਾਈਮ 'ਚ ਕੁਝ ਸੇਲ ਕਰਨਾ ਹੈ। ਜੇ ਆਪਾਂ ਕਹੀਏ ਵੀ ਆਪਾਂ ਇੱਕ ਪਿੰਡ 'ਚ ਜਾਂ ਇੱਕ ਸ਼ਹਿਰ 'ਚ ਇਕੱਲਾ ਦੁੱਧ ਪਾਈ ਜਾਵਾਂਗੇ ਤਾਂ ਉਹ ਆਇਆ ਵੀ ਆਪਣਾ ਬਿਜ਼ਨਸ ਉੱਥੇ ਹੀ ਰੁਕਿਆ ਰਹੂਗਾ। ਬੇਸਿਕਲੀ ਆਈ ਚਲਾਈ ਹੋਈ ਜਾਊਗੀ ਪਰ ਆਪਾਂ ਅੱਗੇ ਨਹੀਂ ਵਧ ਸਕਦੇ। ਉਹਦੇ ਲਈ ਕੀ ਹੈ, ਦੁੱਧ ਆਪਣੇ ਕੋਲੇ ਹੈਗਾ, ਦੁੱਧ ਆਪਾਂ ਪ੍ਰੋਡਿਊਸ ਕਰ ਰਹੇ ਹਾਂ, ਪਰ ਉਹਦੇ ਤੋਂ ਅੱਗੇ ਜਿਹੜੀਆਂ ਚੀਜ਼ਾਂ ਬਣਦੀਆਂ ਉਹ ਕੌਣ ਤਿਆਰ ਕਰ ਰਿਹਾ? ਉਹ ਵੱਡੀਆਂ ਕੰਪਨੀਆਂ ਕਰ ਰਹੀਆਂ, ਵੇਰਕਾ ਕਰ ਰਿਹਾ ਹੈ ਨਾ। ਤਾਂ ਇਦਾਂ ਦੇ ਲਈ ਜਿਵੇਂ ਬਠਿੰਡੇ 'ਚ ਪਲਾਂਟ ਹੈਗਾ ਵੇਰਕਾ ਦਾ, ਤਾਂ ਉਹ ਕੰਪਨੀਆਂ ਦੁੱਧ ਆਪਣਾ ਹੀ ਲੈ ਰਹੀਆਂ, ਚੀਜ਼ਾਂ ਬਣਾ ਕੇ ਉਹਨਾਂ 'ਚ ਕੈਮੀਕਲ ਪਾ ਕੇ ਉਹ ਆਪਾਂ ਨੂੰ ਹੀ ਵਾਪਸ ਦੇ ਰਹੇ ਆ, ਹਨਾ। ਤਾਂ ਇਸ ਨਾਲੋਂ ਚੰਗਾ ਹੈ ਵੀ ਆਪਾਂ ਘਰੇ ਇਹ ਚੀਜ਼ਾਂ ਬਣਾਈਏ। ਪ੍ਰਾਈਸ ਥੋੜਾ ਜ਼ਿਆਦਾ ਰੱਖੋ, ਨੋ ਇਸ਼ੂ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਵਾਰੀ ਟਰਾਈ ਦਿਓ ਸਾਰਿਆਂ ਨੂੰ, ਪ੍ਰੋਡਕਟ ਜੇ ਵਰਤਣਗੇ ਤੁਹਾਡੇ ਆਂਢੀ ਗੁਆਂਢੀ ਤੁਹਾਡੇ ਗਲੀ 'ਚ, ਹਨਾ, ਤਾਂ ਉਹਨਾਂ ਨੂੰ ਆਦਤ ਪਊਗੀ। ਕਿਉਂਕਿ ਪੈਕਟ ਵਾਲਾ ਦੁੱਧ, ਪੈਕਟ ਵਾਲਾ ਦਹੀਂ ਸਾਰਾ ਅੱਜ ਕੱਲ੍ਹ ਤੁਸੀਂ ਲਾ ਲਓ ਵੀ 10-10 15-15 ਦਿਨ ਪਹਿਲੇ 3-4 ਦਿਨ ਨੂੰ ਰੈਡੀ ਹੁੰਦਾ ਹੈ, ਫਿਰ ਆਉਂਦਾ ਹੈ, ਫਿਰ ਦੁਕਾਨ ਤੇ ਪਿਆ ਰਹਿੰਦਾ ਹੈ, ਤਾਂ ਕਦੋਂ ਜਾ ਕੇ ਤੁਸੀਂ ਉਹਨੂੰ ਖਾਂਦੇ ਹੋ ਤੇ ਕਿੱਥੇ ਅਗਲੇ ਨੂੰ ਫਰੈਸ਼ ਚੀਜ਼ ਮਿਲਣੀ। ਹੁਣ ਘਿਓ ਹੈ, ਅੱਜ ਦੇ ਟਾਈਮ 'ਚ 600 650 ਦਾ ਘਿਓ ਵੀ ਆ ਰਿਹਾ ਹੈ, 1000 ਰੁਪਏ ਦਾ ਘਿਓ ਵੀ ਆ ਰਿਹਾ ਹੈ ਤੇ ਕੋਈ ਹੈਗਾ 2400 ਤੋਂ ਲੈ ਕੇ 3000 ਦਾ ਘਿਓ ਵੀ ਸੇਲ ਕਰ ਰਹੇ ਹੈ। ਤਾਂ ਹੁਣ ਉਹਦੇ 'ਚ ਕੀ ਹੈ, ਕੁਆਲਿਟੀ ਤੇ ਡਿਪੈਂਡ ਕਰਦਾ ਉਹਦੀ ਕੁਆਲਿਟੀ ਕੀ ਹੈ। ਤੇ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਂਦੇ ਵੀਡੀਓ ਨੂੰ, ਤਾਂ ਅੱਜ ਆਪਾਂ ਦੱਸਦੇ ਹਾਂ ਵੀ ਦੁੱਧ ਤੋਂ ਤਿਆਰ ਹੋਣ ਵਾਲੀਆਂ ਕੀ ਕੀ ਚੀਜ਼ਾਂ ਨੇ। ਪਹਿਲੀ ਹੈਗੀ ਹੈ ਕਰੀਮ, ਦਹੀਂ, ਮੱਖਣ। ਮੱਖਣ ਵੀ ਗਾਹਾਂ ਦੋ ਤਰ੍ਹਾਂ ਦਾ, ਜਿਵੇਂ ਦੇਸੀ ਮੱਖਣ ਤੇ ਕਰੀਮ ਵਾਲਾ ਮੱਖਣ ਹੋ ਗਿਆ, ਪਾਊਡਰ ਦੁੱਧ ਹੋ ਗਿਆ। ਪਾਊਡਰ ਦੁੱਧ ਥੋੜਾ ਜਿਹਾ ਆਪਣੇ ਇੱਧਰ ਹਲੇ ਘੱਟ ਯੂਜ਼ ਹੁੰਦਾ, ਵੈਸੇ ਕਈ ਕਰਦੇ ਆ ਪਰ ਥੋੜਾ ਜਿਹਾ ਘੱਟ ਯੂਜ਼ ਹੁੰਦਾ ਤੇ ਇਹਨੂੰ ਕਰਨਾ ਵੀ ਨਹੀਂ ਚਾਹੀਦਾ। ਜੇ ਤੁਸੀਂ ਆਪ ਤਿਆਰ ਕਰ ਸਕਦੇ ਹੋ ਤਾਂ ਇਹਨੂੰ ਕਰ ਸਕਦੇ ਹੋ, ਕੀ ਕਹਿੰਦੇ ਆ, ਬਣਾ ਸਕਦੇ ਹੋ ਤਾਂ ਠੀਕ ਹੈ, ਅਦਰਵਾਈਜ਼ ਨਹੀਂ। ਜੇ ਮਾਰਕੀਟ 'ਚ ਲੈਂਦੇ ਹੋ ਉਹ ਤਾਂ ਬਹੁਤ ਕੈਮੀਕਲ ਹੁੰਦੇ ਆ। ਉਸ ਤੋਂ ਬਾਅਦ ਖੋਆ ਤੇ ਪਨੀਰ, ਖੋਆ ਤੇ ਦਹੀਂ, ਇਹ ਦੋ ਚੀਜ਼ਾਂ ਬੇਸਿਕਲੀ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਖੋਆ ਪਿੰਡਾਂ 'ਚ ਨਿਕਲਦਾ ਹੈ ਨਾ, ਦਹੀਂ ਵੀ ਸਾਰੇ ਬਣਾਉਂਦੇ ਆ, ਪਰ ਕੋਈ ਆਪਣੇ ਜੋ ਧਿਆਨ ਨਹੀਂ ਦਿੰਦਾ। ਇਹ ਚੀਜ਼ਾਂ ਗਾਹਾਂ ਆਪਾਂ ਸੇਲ ਆਊਟ ਵੀ ਕਰ ਸਕਦੇ ਆ। ਸਟਾਰਟਿੰਗ ਤੁਸੀਂ ਆਸ-ਪਾਸ ਤੋਂ ਕਰ ਸਕਦੇ ਹੋ, ਉਸ ਤੋਂ ਬਾਅਦ ਉਹਨੂੰ ਵੱਡੇ ਪੱਧਰ ਤੇ ਲੈ ਕੇ ਜਾ ਸਕਦੇ ਹੋ ਜੇ ਤੁਸੀਂ ਐਕਟਿਵ ਰਹਿਣਾ ਹੈ, ਕੁਝ ਨਵਾਂ ਕਰਨਾ ਹੈ। ਕਈ ਹੈਗੇ ਆ ਜੋ ਇਹ ਚੀਜ਼ਾਂ ਸਾਰੀਆਂ ਸੇਲ ਕਰਦੇ ਆ ਦੁੱਧ ਦੇ ਨਾਲ ਨਾਲ, ਪਰ ਜ਼ਿਆਦਾਤਰ 60 ਤੋਂ ਲੈ ਕੇ 70% ਜਿਹੜੀ ਹੈਗੀ ਹੈ ਡੇਅਰੀ ਫਾਰਮਿੰਗ 'ਚ ਇਕੱਲਾ ਦੁੱਧ ਹੀ ਸੇਲ ਆਊਟ ਹੁੰਦਾ। ਚਾਹੇ ਉਹ ਤੁਸੀਂ ਵੇਰਕਾ ਟਰੱਕ ਆਉਂਦਾ ਉਹ ਭਰ ਦਿੰਦੇ ਹੋ, ਚਾਹੇ ਤੁਸੀਂ ਪਿੰਡਾਂ ਜਾਂ ਸ਼ਹਿਰਾਂ ਦੀਆਂ ਡੈਰੀਆਂ 'ਚ ਖੁਦ ਜਾ ਕੇ ਪਾ ਆਉਂਦੇ ਹੋ, ਜਾਂ ਤੁਸੀਂ ਘਰਾਂ 'ਚ ਦੁੱਧ ਪਾ ਦਿੰਦੇ ਹੋ। ਤਾਂ ਬੇਸਿਕਲੀ ਇਹ ਹੋ ਰਿਹਾ। ਤਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਰੀਮ ਦੀ। ਕਰੀਮ ਕੀ ਹੈ? ਕਰੀਮ ਨੂੰ ਮਲਾਈ ਵੀ ਕਹਿ ਦਿੰਦੇ ਆ। ਜਦੋਂ ਦੁੱਧ ਥੋੜਾ ਟਾਈਮ ਪਿਆ ਰਹਿੰਦਾ ਤਾਂ ਜਿਹੜਾ ਹਲਕਾ ਭਾਗ ਹੁੰਦਾ ਉਹ ਉੱਪਰ ਆ ਜਾਂਦਾ ਦੁੱਧ ਦਾ, ਤੇ ਉਹ ਕਰੀਮ ਕਹਿ ਲਓ ਜਾਂ ਕਹਿ ਲਓ ਵੀ ਮਲਾਈ ਕਹਿ ਲਓ ਪੰਜਾਬੀ ਭਾਸ਼ਾ 'ਚ, ਉਹਦਾ ਇੱਕ ਰੂਪ ਲੈ ਲੈਂਦਾ। ਉਸ ਤੋਂ ਜਿਹੜੀ ਚੀਜ਼ ਤਿਆਰ ਹੁੰਦੀ ਹੈ, ਕਰੀਮ ਤਿਆਰ ਕਰ ਸਕਦੇ ਹੋ, ਮੱਖਣ ਤਿਆਰ ਕਰ ਸਕਦੇ ਹੋ। ਪਰ ਹੁਣ ਉਹਦੇ 'ਚ ਕੀ ਹੈ, ਜਿਵੇਂ ਪੁਰਾਣਾ ਢੰਗ ਆਪਾਂ ਨੂੰ ਛੱਡਣਾ ਪਊਗਾ। ਦੋ ਤਰ੍ਹਾਂ ਦੀਆਂ ਮਾਰਕੀਟ 'ਚ ਮਸ਼ੀਨਾਂ ਆਉਂਦੀਆਂ ਨੇ, ਹੱਥ ਵਾਲੀ ਵੀ ਤੁਸੀਂ ਮਸ਼ੀਨ ਲੈ ਸਕਦੇ ਹੋ ਤੇ ਇਲੈਕਟ੍ਰੋਨਿਕ ਮਸ਼ੀਨ ਵੀ ਲੈ ਸਕਦੇ ਹੋ। ਬਟ ਮੈਂ ਰੈਕਮੈਂਡ ਕਰੂੰਗਾ ਵੀ ਇਲੈਕਟ੍ਰੋਨਿਕ ਮਸ਼ੀਨ ਹੀ ਲਓ, ਕਿਉਂਕਿ ਜੇ 500 ਲੀਟਰ ਤੁਸੀਂ ਕਰਨਾ ਹੈ ਦੁੱਧ, 500 ਜਾਂ 1000, ਹੱਥ ਨਾਲ ਕੀ ਹੈ, ਮਿਹਨਤ ਤੁਹਾਡੀ ਜ਼ਿਆਦਾ ਹੈ, ਟਾਈਮ ਵੀ ਜ਼ਿਆਦਾ ਲੱਗੂਗਾ। ਪਰ ਜੇ ਮਸ਼ੀਨ ਨਾਲ ਕਰੋਗੇ ਤਾਂ ਉਹ ਜਲਦੀ ਹੋ ਜਾਊਗਾ। ਮਸ਼ੀਨ ਤੁਸੀਂ ਆਪਣੇ ਅਕੋਰਡਿੰਗ ਆਪਣੇ ਬਜਟ ਦੇ ਹਿਸਾਬ ਨਾਲ ਲੈ ਸਕਦੇ ਹੋ। 10,000 ਤੋਂ ਮਸ਼ੀਨਾਂ ਸ਼ੁਰੂ ਹੋ ਜਾਂਦੀਆਂ ਕਰੀਮ ਬਣਾਉਣ ਵਾਲੀਆਂ, ਤੇ ਉਹ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਤੇ ਕਿੰਨੀ ਤੁਹਾਡੀ ਦੁੱਧ ਦੀ ਕਪੈਸਿਟੀ ਹੈ ਉਸ ਹਿਸਾਬ ਨਾਲ ਤੁਸੀਂ ਕਰੀਮ ਵਾਲੀ ਮਸ਼ੀਨ ਲੈ ਸਕਦੇ ਹੋ। ਉਹ ਤੁਸੀਂ ਮਾਰਕੀਟ 'ਚ ਜਾਂ ਆਨਲਾਈਨ ਨੈਟ ਤੇ ਪਹਿਲਾਂ ਕੁਛ ਉਹਦੀ ਸਰਚ ਕਰੋ, ਵੀਡੀਓਜ਼ ਦੇਖੋ, ਉਸ ਤੋਂ ਬਾਅਦ ਆਪ ਜਾ ਕੇ ਤੁਸੀਂ ਕਰੀਮ ਵਾਲੀ ਲੈ ਸਕਦੇ ਹੋ ਤੇ ਇਹ ਕਰੀਮ ਤੁਸੀਂ ਸੇਲ ਕਰ ਸਕਦੇ ਹੋ ਜੇ ਤੁਸੀਂ ਇਹਨੂੰ ਬਣਾਉਣੇ ਹੋ। ਦੁੱਧ ਵੀ ਸੇਲ ਹੁੰਦਾ, ਕਰੀਮ ਵੀ ਸੇਲ ਹੁੰਦੀ ਹੈ। ਇਹ ਬਾਕੀ ਜੇ ਕਰੀਮ ਨੂੰ ਤੁਸੀਂ ਸਟੋਰ ਕਰਨਾ ਹੈ, ਬੈਕਟੀਰੀਆ ਤੋਂ ਬਚਾਉਣਾ ਹੈ, ਤਾਂ ਉਸ ਨੂੰ ਤੁਸੀਂ 68 ਡਿਗਰੀ ਦੇ ਆਸ-ਪਾਸ 1 ਘੰਟਾ ਰੱਖਣਾ ਪਊਗਾ ਤੇ ਉਸ ਤੋਂ ਬਾਅਦ ਉਹਨੂੰ 10 ਡਿਗਰੀ ਤੁਸੀਂ ਉਹਨੂੰ ਠੰਡਾ ਕਰਕੇ ਸਟੋਰ ਉਹਨੂੰ ਕਰ ਸਕਦੇ ਹੋ। ਤਾਂ ਇਹ ਤੁਸੀਂ ਸਟੋਰ ਕਰਕੇ ਵੀ ਸੇਲ ਆਊਟ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਡਾਇਰੈਕਟ ਹੈਗਾ, ਤੁਹਾਡੇ ਕੋਲੇ ਕਸਟਮਰ ਹੈਗਾ, ਤਾਂ ਤੁਸੀਂ ਇਹਨੂੰ ਡਾਇਰੈਕਟ ਵੀ ਸੇਲ ਆਊਟ ਕਰ ਸਕਦੇ ਹੋ। ਪਰ ਮੈਂ ਕਹੂੰਗਾ ਵੀ ਇਹਨੂੰ ਬੈਕਟੀਰੀਆ ਤੋਂ ਪਹਿਲਾਂ ਰਾਹਤ ਕਰੋ, ਇੱਕ ਵਾਰੀ 65 ਤੋਂ 68 ਡਿਗਰੀ ਦੇ ਆਸ-ਪਾਸ ਇਹਨੂੰ ਰੱਖੋ ਤੇ ਗਰਮ ਕਰੋ, ਉਸ ਤੋਂ ਬਾਅਦ ਠੰਡਾ ਕਰਕੇ ਇਹਨੂੰ ਸਟੋਰ ਕਰਕੇ ਸੇਲ ਆਊਟ ਕਰ ਸਕਦੇ ਹੋ। ਤੇ ਬਾਕੀ ਜੇ ਹੁਣ ਗੱਲ ਕਰੀਏ ਜਿਹੜੀ 20% ਫੈਟ ਤੱਕ ਆਊਗੀ, 20% ਫੈਟ ਵਾਲੀ ਆਪਣੀ ਕਰੀਮ ਹੈਗੀ ਹੈ, ਤਾਂ ਉਸ ਨੂੰ ਤੁਸੀਂ 6 ਮੰਥ ਤੱਕ ਸਟੋਰ ਕਰ ਸਕਦੇ ਹੋ, ਜਿਵੇਂ ਕਿ ਜੇ ਵੱਡੀਆਂ ਕੰਪਨੀਆਂ ਕਰਦੀਆਂ ਹੈਗੀਆਂ। ਪਰ ਆਪਾਂ ਨੂੰ ਉਸ ਚੀਜ਼ ਦੀ ਇੰਨੀ ਲੋੜ ਨਹੀਂ ਹੈ, ਕਿਉਂਕਿ ਆਪਾਂ ਜਿੰਨੀ ਕੁ ਬਣਾਵਾਂਗੇ ਪਹਿਲਾਂ ਆਪਾਂ ਆਸ-ਪਾਸ ਹੀ ਉਹ ਸੇਲ ਆਊਟ ਕਰਨੀ ਹੈ, ਘਰਾਂ 'ਚ ਸੇਲ ਆਊਟ ਕਰਨੀ ਹੈ, ਤਾਂ ਆਪਾਂ ਨੂੰ ਉਹ ਚੀਜ਼ ਵੈਸੇ ਇੰਨੀ ਕਰਨ ਦੀ ਜ਼ਰੂਰਤ ਪੈਣੀ ਨਹੀਂ ਹੈ। ਹਾਂ, ਜਿਹਦੇ ਕੋਲ ਦੁੱਧ ਜ਼ਿਆਦਾ ਹੈ, ਕਰੀਮ ਜ਼ਿਆਦਾ ਬਣਾ ਸਕਦੇ ਆ, ਉਹ ਸਟੋਰ ਕਰ ਸਕਦੇ ਆ। ਤਾਂ ਹੁਣ ਜਿਹੜਾ ਨੈਕਸਟ ਟੌਪਿਕ ਹੈ, ਨੈਕਸਟ ਹੈਗਾ ਆਪਣਾ ਦਹੀਂ। ਜਿਹੜਾ ਆਪਾਂ ਆਮ ਨਾਰਮਲ ਘਰਾਂ 'ਚ ਦਹੀਂ ਬਣਾਉਣੇ ਆ, ਉਹ 20 ਤੋਂ ਲੈ ਕੇ 24 ਘੰਟਿਆਂ ਤੱਕ ਤਾਂ ਨਿਕਲ ਜਾਂਦਾ, ਬਟ ਉਸ ਤੋਂ ਅੱਗੇ ਜਾ ਕੇ ਉਹ ਖਰਾਬ ਹੋ ਜਾਂਦਾ। ਹੁਣ ਜੇ ਤੁਹਾਡੇ ਕੋਲੇ ਦੁੱਧ ਹੈਗਾ, ਕਿਉਂਕਿ ਤੁਸੀਂ ਲਾ ਲਓ ਵੀ ਭਾਰਤ ਦਾ, ਮੈਂ ਕੁਝ ਸਰਚ ਕੀਤੀ ਸੀ, 8 ਤੋਂ ਲੈ ਕੇ 10% ਜਿਹੜਾ ਭਾਰਤ ਦਾ ਦੁੱਧ ਹੈ ਉਹ ਦਹੀਂ ਬਣਾਉਣ ਦੇ ਕੰਮ ਆਉਂਦਾ। ਤਾਂ ਇਹਦੇ 'ਚ ਕੀ ਹੈ, ਜਿਵੇਂ ਹੁਣ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਜਿਹੜੇ ਡੇਅਰੀ ਫਾਰਮ ਹੈ ਉਹ ਦਹੀਂ ਵੀ ਸੇਲ ਕਈ ਕਰਦੇ ਹੈਗੇ ਆ, ਕਈ ਨਹੀਂ ਕਰਦੇ। ਤਾਂ ਪਰ ਮੇਰੇ ਹਿਸਾਬ ਨਾਲ ਆਪਾਂ ਨੂੰ ਦਹੀਂ ਸੇਲ ਕਰਨਾ ਚਾਹੀਦਾ ਡੇਲੀ ਬੇਸਿਸ ਤੇ। ਜੇ ਤੁਹਾਡੇ ਕੋਲ ਕੋਈ ਸ਼ਾਪ ਹੈਗੀ ਆ ਜਾਂ ਤੁਸੀਂ ਕਿਰਾਏ ਤੇ ਸ਼ਾਪ ਲੈ ਸਕਦੇ ਹੋ ਇੱਕ ਮਾਰਕੀਟ ਦੇ ਵਿੱਚ, ਤੁਸੀਂ ਫਰੈਸ਼ ਦਹੀਂ ਸੇਲ ਕਰ ਸਕਦੇ ਹੋ। ਅੱਜ ਦੇ ਟਾਈਮ 'ਚ ਜਿਹੜਾ ਪੈਸਾ ਹੈਗਾ ਉਸ ਦੀ ਵੈਲਿਊ ਘਟੀ ਹੈ। ਅੱਜ ਦੇ ਟਾਈਮ 'ਚ 500, 1000, 2000 ਦੀ ਵੈਲਿਊ ਬਹੁਤ ਘਟ ਗਈ, ਉਹਦੀ ਲੱਗ ਜਾਂਦਾ ਹੈ ਨਾ। ਤਾਂ ਉੱਥੇ ਕੀ ਹੈ, ਅੱਜ ਦੇ ਟਾਈਮ 'ਚ ਲੋਕ ਕੀ ਹੈ, ਵਧੀਆ ਚੀਜ਼ ਭਾਲਦੇ ਆ, ਉਹਨਾਂ ਲਈ ਪੈਸਾ ਓਨਾ ਮੈਟਰ ਨਹੀਂ ਕਰ ਰਿਹਾ। ਕਿਤੇ ਨਾ ਕਿਤੇ ਇਸ ਚੀਜ਼ ਨੂੰ ਆਪਾਂ ਨੂੰ ਮੰਨਣਾ ਪਊ, ਜਿੰਨੀ ਕੁਆਲਿਟੀ ਅੱਜ ਦੇ ਟਾਈਮ 'ਚ ਮੈਟਰ ਕਰ ਰਹੀ ਹੈ। ਹੁਣ ਜਿਹੜਾ ਆਹ ਦਹੀਂ ਹੈ ਜਿਹੜਾ ਆਪਾਂ ਬਣਾਵਾਂਗੇ, ਇੱਕ ਡੇਅਰੀ 'ਚ ਦਹੀਂ ਬਣੂਗਾ, ਜੇ ਤੁਸੀਂ ਸਹੀ ਢੰਗ ਨਾਲ ਬਣਾਉਣੇ ਹੋ ਤਾਂ ਤੁਸੀਂ ਉਹਨੂੰ ਫਰੈਸ਼ ਸੇਲ ਕਰ ਸਕਦੇ ਹੋ 24 ਘੰਟਿਆਂ ਦੇ ਅੰਦਰ ਅੰਦਰ। ਜੇ ਤੁਹਾਨੂੰ ਲੱਗਦਾ ਹੈ ਵੀ ਮੈਂ ਸੇਲ ਕਰ ਸਕਦਾ ਤਾਂ ਉਸਨੂੰ ਫਰੈਸ਼ ਹੀ ਸੇਲ ਕਰੋ। ਨਹੀਂ ਇਹਦਾ ਸੈਕਿੰਡ ਜਿਹੜਾ ਕਾਰਨ ਸੈਕਿੰਡ ਆਉਂਦਾ, ਜਾਂ ਜਿਹੜੀਆਂ ਕੰਪਨੀਆਂ ਵਰਤਦੀਆਂ ਜਾਂ ਸਟੋਰ ਕਰਕੇ ਦਹੀਂ ਰੱਖਦੇ ਆ, ਜਿਹੜੇ ਜਿਵੇਂ ਛੋਟੇ ਪਾਊਚ ਆਉਂਦੇ ਆ ਜਾਂ ਬੋਟਲਸ ਆਉਂਦੀਆਂ, ਵੱਡੇ ਆਉਂਦੇ ਆ, ਹਨਾ, ਉਹ ਕੀ ਕਰਦੇ ਆ, ਕਾਰਬਨ ਡਾਈਆਕਸਾਈਡ ਉਸ ਦੇ ਵਿੱਚ ਦੀ ਟਪਾਉਂਦੇ ਆ, ਤਾਂ ਉਹ 14 ਤੋਂ 15 ਦਿਨ ਸਟੋਰ ਰਹਿੰਦੀ ਹੈ ਦਹੀਂ, ਖਰਾਬ ਨਹੀਂ ਹੁੰਦੀ। ਪਰ ਕਿਤੇ ਨਾ ਕਿਤੇ ਉਹ ਆਪਣੇ ਬਾਡੀ ਲਈ ਤਾਂ ਖਰਾਬ ਹੀ ਹੈ ਨਾ। ਤਾਂ ਕਰਕੇ ਫਰੈਸ਼ ਸੇਲ ਕਰੋ। ਤੁਹਾਡੇ ਤੋਂ ਹੌਲੀ ਹੌਲੀ, ਇੱਕਦਮ ਕੋਈ ਵੀ ਚੀਜ਼ ਵਧੀਆ ਨਹੀਂ ਹੁੰਦੀ, ਹੌਲੀ ਹੌਲੀ ਸ਼ੁਰੂ ਕਰੋਗੇ ਤਾਂ ਤੁਹਾਡੀ ਦਹੀਂ ਵੀ ਸੇਲ ਹੋਣੀ ਸ਼ੁਰੂ ਹੋਊਗੀ। ਥਰਡ ਟੌਪਿਕ ਆਪਣਾ ਹੈਗਾ ਮੱਖਣ। ਇਹਦੇ 'ਚ ਦੋ ਤਰ੍ਹਾਂ ਦੇ ਮੱਖਣ ਆਉਂਦਾ, ਇੱਕ ਹੈਗਾ ਦੇਸੀ ਮੱਖਣ ਤੇ ਇੱਕ ਹੈਗਾ ਕਰੀਮ ਵਾਲਾ ਮੱਖਣ। ਬੇਸਿਕਲੀ ਜਿਹੜਾ ਦੇਸੀ ਮੱਖਣ ਹੈ ਆਪਾਂ ਨਾਰਮਲੀ ਘਰਾਂ 'ਚ ਬਣਾਉਣੀ ਹੈ, ਇਹ ਆਪਾਂ ਇੱਕ ਦੇਸੀ ਢੰਗ ਨਾਲ ਜਿਵੇਂ ਦਹੀਂ ਤੋਂ ਰਿੜਕ ਕੇ ਆਪਾਂ ਇਸ ਨੂੰ ਤਿਆਰ ਕਰ ਸਕਦੇ ਹੋ, ਪਰ ਇਹਦੇ ਥੋੜ੍ਹਾ ਜਿਹਾ ਖੱਟਾਪਨ ਹੁੰਦਾ ਤੇ ਇਹ ਜੇ ਤਾਂ ਤੁਸੀਂ ਤੁਰੰਤ ਵਰਤ ਲਓਗੇ ਤਾਂ ਵੈਲ ਐਂਡ ਗੁੱਡ ਹੈ, ਨਹੀਂ ਇਹ ਖਰਾਬ ਹੋਣ ਦੇ ਚਾਂਸਸ ਹੋ ਜਾਂਦੇ ਇਹਦੇ। ਪਰ ਜਿਹੜਾ ਕਰੀਮ ਵਾਲਾ ਹੁੰਦਾ ਇਹ 70 ਤੋਂ ਲੈ ਕੇ 80 ਫੈਟ ਵਾਲੀ ਕਰੀਮ ਤੋਂ ਬਣਦਾ ਤੇ ਇਹ 'ਚ ਹਲਕਾ ਜਿਹਾ ਨੂਨ ਵੀ ਪਾਇਆ ਜਾਂਦਾ। ਇਸ ਨੂੰ ਤੁਸੀਂ 10 ਤੋਂ 15 ਦਿਨ ਲੈ ਕੇ ਜਾ ਸਕਦੇ ਹੋ। ਤਾਂ ਇਹ ਦੋ ਤਰ੍ਹਾਂ ਦਾ ਮੱਖਣ ਤੁਸੀਂ ਤਿਆਰ ਕਰ ਸਕਦੇ ਹੋ। ਇਸ ਦਾ ਜਿਹੜਾ ਪ੍ਰਾਈਸ ਹੈਗਾ, ਜੇ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਜੇ ਕੋਈ ਨਵਾਂ ਡੇਅਰੀ ਫਾਰਮ ਕਰਦਾ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਘੱਟ ਰੱਖੋ ਤੇ ਟਰਾਈ ਕਰਾਓ। ਜਿੰਨੇ ਕਸਟਮਰਾਂ ਨੂੰ ਤੁਸੀਂ ਟਰਾਈ ਕਰਾ ਸਕਦੇ ਹੋ ਟਰਾਈ ਕਰਾਓ ਦੋਨੇ ਤਰ੍ਹਾਂ ਦਾ ਮੱਖਣ, ਹੈ ਨਾ। ਇੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਇੱਕ ਤੁਹਾਨੂੰ ਡੇਲੀ ਬੇਸਿਸ ਤੇ ਸੇਲ ਕਰ ਸਕਦੇ ਹੋ। ਜੇ ਮਾਰਕੀਟ ਤੋਂ ਅੱਜ ਦੇ ਟਾਈਮ 'ਚ ਜ਼ਿਆਦਾਤਰ ਜਿਹੜਾ ਹੈਗਾ ਮਾਰਕੀਟ ਤੋਂ ਹੀ ਆ ਰਿਹਾ। ਜੇ ਹੁਣ ਮੈਨੂੰ ਲੱਗਦਾ ਘਰਾਂ 'ਚ ਤਾਂ ਕੋਈ ਬਣਾਉਂਦਾ ਹੀ ਨਹੀਂ, ਬਹੁਤ ਘੱਟ ਘਰਾਂ 'ਚ ਬਣਾਉਂਦੇ ਆ। ਤੇ ਤਾਂ ਕਰਕੇ ਜੇ ਉਹ ਤੁਹਾਡਾ ਪਰਚੇਜ ਕਰਨਗੇ ਇੱਕ ਵਾਰੀ ਤਾਂ ਐਟਲੀਸਟ ਟਰਾਈ ਹੋਊਗਾ। ਜੇ ਕੁਆਲਿਟੀ ਦਾ ਡਿਫਰੈਂਸ ਆਊਗਾ ਤਾਂ ਤੁਸੀਂ ਉਹਦਾ ਹੌਲੀ ਹੌਲੀ ਪ੍ਰਾਈਸ ਵਧਾ ਸਕਦੇ ਹੋ। ਜਿਵੇਂ ਹੁਣ ਇੱਧਰ ਇੱਕ ਫਾਰਮ ਹੈ, ਫਾਰਮ ਦਾ ਨਾਂ ਤਾਂ ਮੈਂ ਨਹੀਂ ਲਊਂਗਾ, ਪਰ ਉਹ 2400 ਰੁਪਏ ਕੇਜੀ ਘਿਓ ਸੇਲ ਕਰਦੇ ਆ, 2400 ਰੁਪਏ, ਤੇ ਨਾਰਮਲ ਰੇਟ 650 ਤੋਂ ਲੈ ਕੇ 1000 ਰੁਪਏ ਚੱਲ ਰਿਹਾ ਮਾਰਕੀਟ ਦੇ ਵਿੱਚ। ਤਾਂ ਹੁਣ ਦੇਖੋ, ਉਹ 2400 ਰੁਪਏ ਉਹਨਾਂ ਦਾ ਵਿਕ ਰਿਹਾ ਨਾ। ਤਾਂ ਇਸ ਨੂੰ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰੋ। ਜੇ ਤੁਸੀਂ ਇੱਕ ਡੇਅਰੀ ਫਾਰਮ ਖੋਲ ਰਹੇ ਹੋ, 10 ਤੋਂ 15 ਪਸ਼ੂ ਹੈ, ਤਾਂ ਉਹਦਾ 2-4 ਪਸ਼ੂਆਂ ਦਾ ਟਰਾਈ ਕਰੋ। ਆਪ ਦੇ ਆਂਢੀ ਗੁਆਂਢੀ ਜਾਂ ਗਲੀ ਤੋਂ ਸਟਾਰਟ ਕਰੋ, ਇਹ ਨਹੀਂ ਹੈ ਮਾਰਕੀਟ ਚੋਂ, ਆਪਣੇ ਘਰਾਂ ਚੋਂ ਸਟਾਰਟ ਕਰੋ। ਤਾਂ ਇਹ ਹੋ ਗਿਆ, ਤੁਸੀਂ ਤਿਆਰ ਕਰ ਸਕਦੇ ਹੋ। ਉਸ ਤੋਂ ਬਾਅਦ ਚੌਥਾ ਪੁਆਇੰਟ ਆਉਂਦਾ ਹੈਗਾ ਆਪਣਾ ਪਾਊਡਰ ਦੁੱਧ। ਜਿਹੜਾ ਪਾਊਡਰ ਦੁੱਧ ਹੈ, ਬੇਸਿਕਲੀ ਇਹ ਮੈਂ ਰੈਕਮੈਂਡ ਸਾਰਿਆਂ ਨੂੰ ਨਹੀਂ ਕਰੂੰਗਾ। ਜਿਹਦੇ ਕੋਲੇ 40-50 ਪਸ਼ੂ ਹੈਗੇ ਆ ਜਾਂ ਜਿਹਦਾ ਫਾਰਮ ਵੱਡਾ ਹੈਗਾ, ਉਹ ਇਸ ਨੂੰ ਬਣਾ ਸਕਦੇ ਆ। ਬਟ ਇਹ ਪਾਊਡਰ ਦੁੱਧ ਮੇਰੇ ਹਿਸਾਬ ਨਾਲ ਬਹੁਤ ਘੱਟ ਬਣਾਉਂਦੇ ਆ। ਪਾਊਡਰ ਦੁੱਧ ਬਣਾਉਣ ਦਾ ਜਿਹੜਾ ਤਰੀਕਾ ਹੈਗਾ, ਉਹ ਹੈਗਾ ਹਲਕੀ ਅੱਗ ਤੇ ਉਸ ਨੂੰ ਸੁਕਾਇਆ ਜਾਂਦਾ ਹੈ, ਉਹਨੂੰ ਬਾਲਿਆ ਜਾਂਦਾ ਹੈ, ਹਨਾ। ਜਦੋਂ ਉਹ ਜਮਾ ਸੁੱਕ ਜਾਂਦਾ ਤਾਂ ਉਹ ਤਿਆਰ ਹੋ ਜਾਂਦਾ ਹੈ। ਬੇਸਿਕਲੀ ਜ਼ਿਆਦਾਤਰ ਪਾਊਡਰ ਦੁੱਧ ਕਿੱਥੇ ਵਰਤਿਆ ਜਾਂਦਾ? ਜਿਵੇਂ ਸਪੀਤੀ ਵੈਲੀ ਹੋ ਗਿਆ, ਲੇਹ ਲਦਾਖ ਹੋ ਗਿਆ, ਜਾਂ ਜਿਹੜੇ ਦੂਰ ਇਲਾਕੇ ਪੈ ਜਾਂਦੇ ਆ ਜਿੱਥੇ ਦੀ ਦੁੱਧ ਦੀ ਸਪਲਾਈ ਨਹੀਂ ਕੀਤੀ ਜਾ ਸਕਦੀ, ਉੱਥੇ ਇਹ ਦੁੱਧ ਸੇਲ ਹੁੰਦਾ। ਇਹਦਾ ਥੋੜਾ ਜਿਹਾ, ਕਿਉਂਕਿ ਜਿਹੜਾ ਮਾਰਕੀਟ ਜਿਵੇਂ ਵੇਰਕਾ ਵਗੈਰਾ ਤਿਆਰ ਕਰਦੇ ਆ, ਉਹਦੇ ਤੇ ਇੱਕ ਘਰੇ ਤਿਆਰ ਕਰਨ 'ਚ ਫਰਕ ਹੋਊਗਾ। ਉਹਦੇ 'ਚ ਇੱਕ ਹੋਰ ਹੀ ਕੜੱਤਾਪਨ ਜਾਂ ਥਿਕਨੈਸ ਜੀ ਆਉਂਦੀ ਹੈ ਜਦੋਂ ਤੁਸੀਂ ਉਹਨੂੰ ਪੀਓਗੇ। ਪਰ ਜੇ ਆਪਾਂ ਨਾਰਮਲ ਦੇਸੀ ਤਰੀਕੇ ਨਾਲ ਆਪਾਂ ਘਰੇ ਤਿਆਰ ਕਰਾਂਗੇ ਤਾਂ ਉਹ ਥੋੜਾ ਜਿਹਾ ਵਧੀਆ ਰਹਿੰਦਾ। ਇਹਦੇ ਬਾਰੇ ਤੁਸੀਂ ਹੋਰ ਇਨਫੋਰਮੇਸ਼ਨ ਲੈਣੀ ਹੈ ਤਾਂ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗੇ ਪਾਰਟਿਕੂਲਰ ਪਾਊਡਰ ਦੁੱਧ ਤੇ। ਪਰ ਬੇਸਿਕਲੀ ਫਿਲਹਾਲ ਉਹ ਮੈਂ ਕੈਟਾਗਰੀ 'ਚ ਰੱਖ ਲਿਆ ਸੀ, ਇਹਦੀ ਆਪਾਂ ਨੂੰ ਫਿਲਹਾਲ ਇੰਨੀ ਲੋੜ ਹੈ ਨਹੀਂਗੀ, ਕਿਉਂਕਿ ਆਪਣੇ ਇਹ ਦੁੱਧ ਬਹੁਤ ਘੱਟ ਸੇਲ ਹੁੰਦਾ। ਬਸ ਐਂ ਲਾ ਲਓ ਵੀ ਨਾ ਮਾਤਰ ਕਹਿ ਸਕਦੇ ਆ। ਜੇ ਕੋਈ ਜ਼ਿਆਦਾ ਸਿਟੀ 'ਚ ਰਹਿੰਦਾ ਹੈ, ਸ਼ਹਿਰ 'ਚ ਰਹਿੰਦੇ ਆ, ਜਾਂ ਜਿਨ੍ਹਾਂ ਨੂੰ ਦੁੱਧ ਲੈ ਕੇ ਆਉਣਾ ਔਖਾ, ਉਹ ਇਸ ਪਾਊਡਰ ਦੁੱਧ ਨੂੰ ਵਰਤਦੇ ਆ, ਉਹ ਸਟੋਰ ਕਰਕੇ ਰੱਖਦੇ ਆ। ਅਦਰਵਾਈਜ਼ ਇਹਨੂੰ ਘੱਟ ਹੀ ਲੋਕ ਯੂਜ਼ ਕਰਦੇ ਆ। ਉਸ ਤੋਂ ਬਾਅਦ ਅਗਲਾ ਟੌਪਿਕ ਆਉਂਦਾ ਹੈਗਾ ਆਪਣਾ, ਜਾਂ ਪੁਆਇੰਟ ਕਹਿ ਸਕਦੇ ਆ, ਇਹ ਆਉਂਦਾ ਹੈਗਾ ਖੋਆ। ਖੋਆ ਬਹੁਤ ਜ਼ਰੂਰੀ ਹੈ। ਬੇਸਿਕਲੀ ਦੁੱਧ ਤੋਂ ਤਿਆਰ ਹੋਣ ਵਾਲੀ ਚੀਜ਼ ਆਪਣੇ ਜਿਹੜੀ ਵਧੀਆ ਤਿਆਰ, ਜਾਂ ਠੰਡ, ਜਿਵੇਂ ਹੁਣ ਠੰਡ ਆ ਰਹੀ ਹੈ, ਤਾਂ ਇਹਦੇ 'ਚ ਖੋਆ ਬਹੁਤ ਤਿਆਰ ਹੁੰਦਾ ਹੈ। ਹੁਣ ਤੁਸੀਂ 500 ਤੋਂ ਲੈ ਕੇ 600 ਦੇ ਵਿੱਚ ਵਿੱਚ ਖੋਏ ਦਾ ਰੇਟ ਹੈਗਾ। ਹੁਣ ਦੀਵਾਲੀ ਆਊਗੀ, ਜਾਂ ਜਿਵੇਂ ਹੁਣ ਆਪਣੇ ਕਹਿ ਲਓ ਇੰਡੀਆ ਸਭ ਤੋਂ ਇੱਕ ਜੋ ਤਿਉਹਾਰ ਮਨਾਉਂਦੇ ਆ ਜਾਂ ਫੈਸਟੀਵਲ ਹੁੰਦੇ ਆ, ਉਹ ਇੰਡੀਆ 'ਚ ਸਾਰਿਆਂ ਨਾਲੋਂ ਵੱਧ ਹੁੰਦੇ ਆ, ਤੇ ਸਾਰਿਆਂ ਨਾਲੋਂ ਵੱਧ ਹੁੰਦੇ ਹੈਗੇ ਆ ਠੰਡ 'ਚ, ਜਿਵੇਂ ਹੁਣ ਦੁਸਹਿਰਾ, ਦੀਵਾਲੀ ਆਊਗੀ। ਹੁਣ ਤੁਸੀਂ ਇੱਕ ਚੀਜ਼ ਨੂੰ ਸਮਝੋ ਵੀ ਜਿਹੜਾ ਦੁੱਧ ਹੈ ਉਹ ਤਾਂ ਓਨਾ ਹੀ ਹੈ ਮਾਰਕੀਟ, ਜਿਹੜਾ ਦੁੱਧ ਸਪਲਾਈ ਹੋ ਰਿਹਾ, ਡੇਲੀ ਬੇਸਿਸ ਤੇ ਸਪਲਾਈ ਹੋ ਰਿਹਾ, ਉਹ ਤਾਂ ਓਨਾ ਹੀ ਹੋ ਰਿਹਾ। ਐਂ ਤਾਂ ਹੈ ਨਹੀਂ ਵੀ ਅੱਜ ਤਾਂ ਗਾਂ ਦੁੱਧ 10 ਕਿਲੋ ਦੁੱਧ ਦੇ ਰਹੀ ਹੈ, ਅੱਛਾ ਦੀਵਾਲੀ ਆ ਗਈ, ਚੱਲ ਮੈਂ 10 ਕਿਲੋ ਹੋਰ ਦੇ ਦਿੰਦੀ ਹਾਂ, ਹਨਾ? ਉਹ ਚੀਜ਼ ਤਾਂ ਹੋਊਗੀ ਨਹੀਂ, ਦੁੱਧ ਤਾਂ ਓਨਾ ਹੀ ਆ ਰਿਹਾ ਮਾਰਕੀਟ 'ਚ। ਪਰ ਜਦੋਂ ਖੋਆ ਸਪਲਾਈ ਵੱਧਦੀ ਹੈ, ਮਠਿਆਈਆਂ ਵੱਧਦੀਆਂ, ਉਦੋਂ ਖੋਆ ਵੱਧ ਜਾਂਦਾ। ਜਿਹੜੀਆਂ ਚੀਜ਼ਾਂ ਬਣਦੀਆਂ, ਖੋਆ, ਦੁੱਧ ਸਾਰਾ ਵੱਧ ਜਾਂਦਾ। ਕਿਵੇਂ ਵੱਧਦਾ? ਕੈਮੀਕਲਾਂ ਨਾਲ, ਦੋ ਨੰਬਰ 'ਚ। ਤਾਂ ਕਿੰਨੀਆਂ ਰੇਡਸ ਪੈਂਦੀਆਂ, ਫੜਦੇ ਆ, ਪਰ ਐਂ ਜਿਹਦੀ ਅਪਰੋਚ ਹੈਗੀ ਹੈ ਉਹ ਚਲਾਈ ਜਾਂਦੇ ਆ। ਮਠਿਆਈ ਤੁਸੀਂ ਲਾ ਲਓ ਸਾਰੀ ਫੈਸਟੀਵਲ 'ਚ ਵੈਸੇ ਤਾਂ ਲੈਣੀ ਨਹੀਂ ਚਾਹੀਦੀ, ਸਾਰੀ ਨਕਲੀ ਹੁੰਦੀ ਹੈ। ਇਹਨੂੰ ਤੁਸੀਂ ਖੋਏ ਤੋਂ ਘਰੇ ਵੀ ਤੁਸੀਂ ਮਠਿਆਈ ਵਗੈਰਾ ਤਿਆਰ ਕਰ ਸਕਦੇ ਹੋ। ਪਰ ਹੁਣ ਖੋਆ ਤੁਸੀਂ ਆਪ ਤਿਆਰ ਕਰੋ। ਹੁਣ ਜਿਵੇਂ ਹੁਣੇ ਤੋਂ ਤੁਸੀਂ ਸਟਾਰਟ ਕਰੋ ਵੀ ਮੈਂ ਕਿੰਨਾ ਦੁੱਧ ਖੋਏ ਲਈ ਕੱਢ ਸਕਦਾ ਤਾਂ ਕਿੰਨਾ ਖੋਆ ਮੈਂ ਪਰ ਡੇ ਜਾਂ ਕਹਿ ਲਓ ਵੀ ਪਰ ਵੀਕ, ਉਹਨੂੰ ਕੈਟਾਗਰਾਈਜ਼ ਕਰ ਲਓ। ਜੇ ਤੁਹਾਡੇ ਕੋਲੇ 15-20 ਪਸ਼ੂ ਹੈਗੇ ਆ ਤਾਂ ਖੋਆ ਤੁਸੀਂ ਰੈਡੀ ਕਰੋ ਤੇ ਉਸ ਨੂੰ ਸੇਲ ਆਊਟ ਕਰਨਾ ਸ਼ੁਰੂ ਕਰੋ ਐਜ਼ ਏ ਉਹਦੀ ਪ੍ਰਮੋਸ਼ਨ ਕਰਕੇ। ਐਂ ਨਹੀਂ ਹੈ ਬੇਸਿਕਲੀ ਵੀ ਆਪਾਂ ਖੋਆ ਤਿਆਰ ਕਰ ਲਿਆ ਤੇ ਆਪਾਂ ਬਹਿ ਗਏ। ਨਹੀਂ, ਤੁਹਾਡਾ ਆਨਲਾਈਨ ਅਕਾਊਂਟ ਕਿਤੇ ਨਾ ਕਿਤੇ ਤੁਸੀਂ ਸੋਸ਼ਲ ਨੈਟਵਰਕ ਕਿਤੇ ਹੋਣੇ ਚਾਹੀਦੇ ਹੋ ਤੇ ਜਾਂ ਫਿਰ ਤੁਹਾਡੀ ਜਿਹੜੀ ਦੁਕਾਨ ਹੈ ਉਹ ਬੇਸਿਕਲੀ ਹੋਣੀ ਚਾਹੀਦੀ ਹੈ ਮਾਰਕੀਟ ਦੇ ਵਿੱਚ, ਜਾਂ ਜੇ ਤੁਸੀਂ ਪਿੰਡ 'ਚ ਬਿਲੋਂਗ ਕਰਦੇ ਹੋ ਤਾਂ ਪਿੰਡ 'ਚ ਵੀ ਅੱਜ ਦੇ ਟਾਈਮ 'ਚ ਪਸ਼ੂ ਸਾਰਿਆਂ ਦੇ ਤਾਂ ਹੈ ਨਹੀਂਗੇ, ਤਾਂ ਤੁਸੀਂ ਉੱਥੇ ਉਹਦੇ ਕੋਈ ਨਾ ਕੋਈ ਐਡਵਰਟਾਈਜ਼ਮੈਂਟ ਕਰ ਸਕਦੇ ਹੋ, ਕੋਈ ਇਵੈਂਟ ਕਰ ਸਕਦੇ ਹੋ ਵੀ ਭਾਈ ਮੈਂ ਆਹ ਖੋਆ ਰੈਡੀ ਕੀਤਾ ਤੇ ਖੋਆ ਸੇਲ ਆਊਟ ਕਰ ਸਕਦੇ ਹੋ। ਜੇ ਡੈਰੀ ਹੈਗੀ ਹੈ ਤਾਂ ਪ੍ਰੋਪਰ ਜਿਵੇਂ ਬਾਹਰ ਹੈਗੀ ਹੈ ਡੈਰੀ ਕਿਤੇ, ਤਾਂ ਤੁਸੀਂ ਉਹਨੂੰ ਸ਼ਹਿਰ 'ਚ ਜਾ ਕੇ ਵੇਚ ਸਕਦੇ ਹੋ। ਇਹ ਇੱਕ ਮਹੱਤਵਪੂਰਨ ਹੈ। ਉਹਦਾ ਰੇਟ ਥੋੜ੍ਹਾ ਜ਼ਿਆਦਾ ਰੱਖ ਸਕਦੇ ਹੋ। ਜੇ ਪਿਓਰ ਚੀਜ਼ ਵੇਚ ਰਹੇ ਹੋ ਤਾਂ ਰੇਟ ਵੀ ਰੱਖੋ, ਲੋਕ ਆਪੇ ਲੈਂਦੇ ਆ। ਇੱਕ ਵਾਰੀ ਥੋੜ੍ਹਾ ਜਿਹਾ ਹਿਚਕਦੇ ਆ, ਪਰ ਜੇ ਕੇਰਾਂ ਤੁਹਾਡਾ ਨਾਮ ਬਣਦਾ ਤਾਂ ਤੁਸੀਂ ਖੋਆ ਵੀ ਸੇਲ ਕਰ ਸਕਦੇ ਹੋ ਹਰ ਸਾਲ। ਤੇ ਥਰਡ ਆਉਂਦਾ ਹੈਗਾ ਪਨੀਰ। ਪਨੀਰ ਅਹਿਮ ਚੀਜ਼ ਹੈ ਮਾਰਕੀਟ ਦੇ ਵਿੱਚ। ਪਨੀਰ ਜ਼ਿਆਦਾਤਰ ਵਰਤਿਆ ਜਾਂਦਾ ਹੈਗਾ ਅੱਜ ਦੇ ਟਾਈਮ 'ਚ, ਜੋ ਬੇਸਿਕਲੀ ਉਹ ਪਨੀਰ ਚੱਲ ਰਿਹਾ, ਸੁੱਕਾ ਪਨੀਰ, ਸਪਰੇਟੇ ਤੋਂ ਪਨੀਰ ਤਿਆਰ ਹੁੰਦਾ ਹੈ, ਤਾਂ ਉਹ ਬਹੁਤ ਹਾਨੀਕਾਰਕ ਪਨੀਰ ਹੈ। ਤਾਂ ਤੁਸੀਂ ਪਨੀਰ ਵੀ ਆਪਣਾ ਘਰੇ ਬਣਾਓ ਤੇ ਉਹਨੂੰ ਸੇਲ ਆਊਟ ਕਰੋ। ਤਾਂ ਹੁਣ ਇਹ ਇੱਕ ਬੇਸਿਕ ਹੈ, ਪਨੀਰ ਦਾ ਤਰੀਕਾ ਸਾਰਿਆਂ ਨੂੰ ਪਤਾ ਹੀ ਹੋਊਗਾ, ਇਹ ਮੈਨੂੰ ਦੱਸਣ ਦੀ ਵੈਸੇ ਲੋੜ ਹੀ ਨਹੀਂ ਹੈ। ਤੇ ਜਾਂ ਤੁਸੀਂ ਕੋਈ ਵੀ ਵੀਡੀਓ ਵਗੈਰਾ ਨੈਟ ਤੇ ਦੇਖ ਕੇ ਪਨੀਰ ਤਿਆਰ ਕਰ ਸਕਦੇ ਹੋ, ਜਾਂ ਜਿਹੜੀ ਡੈਰੀ ਫਾਰਮ ਹੈ, ਪਤਾ ਤਾਂ ਸਾਰਿਆਂ ਨੂੰ ਹੁੰਦਾ, ਸਾਰੀਆਂ ਚੀਜ਼ਾਂ ਸਾਰਿਆਂ ਨੂੰ ਪਤਾ ਹੀ ਹੋਣਗੀਆਂ ਕਿਵੇਂ ਤਿਆਰ ਹੁੰਦੀਆਂ। ਪਰ ਗੱਲ ਆ ਜਾਂਦੀ ਹੈ ਉਹਨੂੰ ਤਿਆਰ ਕਰਨ ਤੇ ਤੇ ਉਸ ਨੂੰ ਸੇਲ ਕਰਨ ਤੇ। ਇੱਥੇ ਆ ਕੇ ਜਿਹੜੇ ਆਪਣੇ ਡੈਰੀ ਫਾਰਮ ਹੈ ਉਹ ਥੋੜ੍ਹਾ ਜਿਹਾ ਪਿੱਛੇ ਹੋ ਜਾਂਦੇ ਆ, ਕਿਉਂਕਿ ਇਹ ਕੰਮ ਕਰ ਰਹੇ ਆ ਕੰਪਨੀਆਂ, ਜਿਹੜਾ ਕਿ ਕੰਮ ਕਿਸਾਨਾਂ ਨੂੰ ਕਰਨਾ ਚਾਹੀਦਾ ਹੈ। ਜਾਂ ਜੇ ਕੋਈ ਹੁਣ ਜਦੋਂ ਪੰਗਾ ਲਿਆ ਹੀ ਹੈ, 15 ਪਸ਼ੂ ਰੱਖੇ ਹੀ ਹੈ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਤਿਆਰ ਕਰਦੇ, ਹੈ ਨਾ? ਹੋ ਸਕਦਾ ਮੇਰੀ ਗੱਲ ਕਿਸੇ ਨੂੰ ਹੁਣ ਥੱਲੇ ਕਮੈਂਟ ਵੀ ਬੜੇ ਸਿਆਣਿਆਂ ਦੇ ਕਮੈਂਟ ਵੀ ਆਉਣਗੇ, ਅਸੀਂ ਆਹ ਕੀਤਾ, ਉਹ ਕੀਤਾ, ਆਹ ਕੀਤਾ, ਤੁਸੀਂ ਆਹ ਨਹੀਂ ਬੋਲਿਆ, ਆਹ ਨਹੀਂ ਬੋਲਿਆ, ਹੈ ਨਾ? ਕਮੈਂਟ ਜ਼ਰੂਰ ਆਉਣਗੇ। ਪਰ ਕੀ ਹੈ, ਇਸ ਚੀਜ਼ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਕਿੱਥੇ ਤਾਂ ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਸੇਲ ਕਰਨੀਆਂ ਚਾਹੀਦੀਆਂ ਬਣਾ ਕੇ। ਜੇ ਕਿਸੇ ਦਾ ਡੈਰੀ ਫਾਰਮ ਹੈਗਾ, 15 ਪਸ਼ੂ ਦੇ ਉੱਤੇ ਪਸ਼ੂ ਉਹਦੇ ਕੋਲੇ ਹੈਗੇ ਆ, ਤਾਂ ਉਹ ਚੀਜ਼ਾਂ ਇਹਨਾਂ ਚੋਂ ਜਿਹੜੀ ਜਿਹੜੀ ਉਹਨੂੰ ਲੱਗਦਾ ਵੀ ਮੈਂ ਤਿਆਰ ਕਰ ਸਕਦਾ, ਕਿੱਥੇ ਤਾਂ ਉਹਨੇ ਆਹ ਚੀਜ਼ਾਂ ਤਿਆਰ ਕਰਕੇ ਦੁੱਧ ਵੀ ਸੇਲ ਹੋ ਰਿਹਾ, ਆਹ ਚੀਜ਼ਾਂ ਵੀ ਸੇਲ ਹੋ ਰਹੀਆਂ, ਉਹਨੂੰ ਆਮਦਨ ਹੋ ਰਹੀ ਹੈ। ਕਿੱਥੇ ਆਪਾਂ ਇਕੱਲਾ ਦੁੱਧ ਸੇਲ ਕਰ ਰਹੇ ਹਾਂ, ਚੀਜ਼ਾਂ ਕੰਪਨੀਆਂ ਤਿਆਰ ਕਰ ਰਹੀਆਂ ਤੇ ਆਪਾਂ ਨੂੰ ਵੇਚ ਰਹੀਆਂ ਉਹ, ਠੀਕ ਹੈ। ਇਸ ਪੁਆਇੰਟ ਨੂੰ ਥੋੜ੍ਹਾ ਜਿਹਾ ਤੁਸੀਂ ਸਮਝੋ ਤੇ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਵਾਰੀ ਟਰਾਈ ਜ਼ਰੂਰ ਕਰੋ, ਐਟ ਲੀਸਟ 2 ਸਾਲ ਇਸ ਚੀਜ਼ ਨੂੰ ਟਰਾਈ ਕਰੋ। ਜੇ ਤੁਸੀਂ 2 ਸਾਲ ਇਸ ਚੀਜ਼ ਨੂੰ ਟਰਾਈ ਕਰਦੇ ਹੋ ਤਾਂ ਮੇਰੇ ਹਿਸਾਬ ਨਾਲ ਇਹ ਚੱਲੂਗਾ ਹੀ ਚੱਲੂਗਾ, ਜੇ ਪ੍ਰੋਪਰ ਪਲਾਨ ਨਾਲ ਤੁਸੀਂ ਇਸ ਨੂੰ ਬਣਾ ਕੇ ਚੱਲੋਗੇ। ਬਾਕੀ ਹੋਰ ਵੀ ਚੀਜ਼ਾਂ ਹੈਗੀਆਂ ਦੁੱਧ ਤੋਂ ਜਿਹੜੀਆਂ ਤਿਆਰ ਹੁੰਦੀਆਂ, ਤੁਸੀਂ ਆਪਣੇ ਹਿਸਾਬ ਨਾਲ ਤੁਹਾਨੂੰ ਜਿਸ 'ਚ ਤੁਹਾਨੂੰ ਕੰਫਰਟੇਬਲ ਹੈ ਜਾਂ ਤੁਹਾਡੇ ਬਜਟ ਦੇ ਅੰਡਰ ਉਹ ਚੀਜ਼ ਆਉਂਦੀ ਹੈ, ਤਾਂ ਤੁਸੀਂ ਇਹਨਾਂ ਦੀਆਂ ਮਸ਼ੀਨਸ ਬਾਏ ਕਰਕੇ ਉਸ ਨੂੰ ਇੱਕ ਵਾਰੀ ਟਰਾਈ ਆਊਟ ਜ਼ਰੂਰ ਕਰੋ। ਤਾਂ ਅੱਜ ਦੀ ਵੀਡੀਓ ਸੀਗੀ ਦੁੱਧ ਤੋਂ ਤਿਆਰ ਹੋਣ ਵਾਲੀਆਂ ਚੀਜ਼ਾਂ, ਬੇਸਿਕਲੀ 10 ਤੋਂ ਲੈ ਕੇ 20 ਪਸ਼ੂ ਜਿਨ੍ਹਾਂ ਨੇ ਰੱਖੇ ਹੋਏ ਹੈ ਉਹਨਾਂ ਲਈ ਆਹ ਵੀਡੀਓ ਸੀਗੀ। ਤਾਂ ਹੋਰ ਜੇ ਕਿਸੇ ਦਾ ਕੋਈ ਸਵਾਲ ਹੋਵੇ, ਕੁਐਸਚਨ ਹੋਵੇ ਤਾਂ ਉਹ ਥੱਲੇ ਕਮੈਂਟ ਕਰ ਸਕਦੇ ਆ। ਤਾਂ ਅਦਰਵਾਈਜ਼ ਜੇ ਕਿਸੇ ਨੇ ਕੋਈ ਐਡ ਕਰਵਾਉਣੀ ਹੈ, ਲਾਈਕ ਜਿਵੇਂ ਹੁਣ ਆਪਾਂ ਆਹ ਚੀਜ਼ਾਂ ਦੱਸੀਆਂ, ਹੁਣ ਆਪਣੇ ਇਸ ਟਾਈਮ 30,000 ਸਬਸਕ੍ਰਾਈਬਰ ਹੈ ਤੇ ਉਹ ਸਾਰੇ ਆਲ ਓਵਰ ਪੰਜਾਬ 'ਚ, ਬਾਹਰੋਂ ਸਾਰੇ ਕਿਤੇ ਹੈਗੇ ਆ, ਹਨਾ। ਅੱਜ ਦੇ ਟਾਈਮ 'ਚ ਸਾਰੇ ਕਿਤੇ ਸਪਲਾਈ ਹੋ ਜਾਂਦੀ ਹੈ। ਤਾਂ ਤੁਸੀਂ 9988100715 ਤੇ ਮੈਸੇਜ ਕਰ ਸਕਦੇ ਹੋ। ਕਿਸੇ ਨੇ ਕਰੀਮ, ਦੁੱਧ ਕੁਝ ਵੀ ਸੇਲ ਆਊਟ ਕਰਨਾ ਹੋਵੇ, ਜਿਵੇਂ ਹੁਣ ਫਰੀਦਕੋਟ ਤੋਂ ਪਿੱਛੇ ਸਾਡੀ ਗੱਲ ਹੋਈ ਸੀ, ਉਹ ਤਿਆਰ ਕਰ ਰਹੇ ਹੈ। ਉਹ ਕਹਿੰਦੇ ਇੱਕ ਵਾਰ ਅਸੀਂ ਰੈਡੀ ਕਰ ਲਈਏ ਸਟਾਕ, ਉਸ ਤੋਂ ਬਾਅਦ ਇੱਕ ਐਡ ਆਪਾਂ ਕਰਵਾਵਾਂਗੇ। ਤਾਂ ਉਹਨਾਂ ਦੀ ਜਿਵੇਂ ਆਏ ਐਡ ਹੈ, ਤੁਸੀਂ ਐਡ ਕਰਵਾ ਸਕਦੇ ਹੋ, ਤੁਹਾਡੀ ਸੇਲ ਆਊਟ ਚੀਜ਼ ਹੋਊਗੀ। ਜੇ ਤੁਸੀਂ ਸੋਸ਼ਲ ਨੈਟਵਰਕਿੰਗ ਤੇ ਆਉਂਗੇ ਤਾਂ ਸੇਲ ਜ਼ਰੂਰ ਹੋਊਗੀ। ਤਾਂ ਅੱਜ ਦੀ ਵੀਡੀਓ ਇਹੀ ਸੀ, ਬਾਕੀ ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ 'ਚ।